ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟਲੇ ਦੇ ਵਿੱਚ। ਕੋਟਲਾ ਪਿੰਡ ਆ ਜਿਹੜਾ ਮਿੱਤਰੋ, ਕੋਟ ਕਰੋੜ ਖੁਰਦ ਦੇ ਨਾਮ ਤੇ ਵੀ ਜਾਣਿਆ ਜਾਂਦਾ ਵਾ ਇਹ। ਔਰ ਕੋਟਲੇ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ। ਤੋਰ ਦਿਓ ਬਾਈ ਵੈੜ ਨੂੰ। ਦੂਜਾ ਸੂਆ ਵੈੜ ਜਿਹੜੀ ਤੁਹਾਨੂੰ ਸਾਹਮਣੇ ਸਕਰੀਨ ਤੇ ਦੇਖ ਰਹੇ ਆ, ਇਹ ਵਿਕਾਊ ਲਾਈ ਆ ਬਾਈਆਂ ਨੇ। ਦੂਜਾ ਸੂਆ ਸੂ ਰਹੀ ਆ, ਸੂਣ ਦੇ ਵਿੱਚ 5-7 ਦਿਨ ਬਾਕੀ ਆ ਹਜੇ ਇਹਦੇ ਕਰਮਾਂ ਵਾਲੀ ਦੇ। ਪਹਿਲੇ ਸੂਏ 18 ਕਿਲੋ ਦੁੱਧ ਮਾਲਕਾਂ ਨੇ ਦਾ ਚੋਇਆ ਹੋਇਆ। ਸਰੀਰਕ ਬਣਤਰ ਦੇ ਵੱਲੋਂ ਸਾਫ ਸੁਥਰੇ ਪ੍ਰਿੰਟ ਦੇ ਵਿੱਚ ਆ ਕਰਮਾਂ ਵਾਲੀ। ਥਣ ਥਣੌੜ ਚੰਗਾ ਲੱਗਾ ਹੋਇਆ, ਜਿੰਨਾ ਹੈਗਾ ਸੋਹਣੀ ਤਿਆਰ ਹੋਊਗੀ, ਕਿਉਂਕਿ ਹਜੇ ਦਿਨ ਪਏ ਆ ਵੱਛੀ ਦੇ 7-8 ਦਿਨ ਪੂਰੇ ਹੋਣ ਦੇ ਵਿੱਚ ਹੀ, 2-4 ਦਿਨ ਉੱਪਰ ਰਹਿ ਗਈ ਤਾਂ ਕੁੱਲ ਮਿਲਾ ਕੇ 8-10 ਦਿਨਾਂ ਦੇ ਘੇਰਿਆਂ ਦੇ ਵਿੱਚ ਇਹ ਕੱਚੀ ਗਿਣ ਕੇ ਖਰੀਦਿਆ ਜੇ। 65,000 ਰੁਪਈਆ ਬਾਈ ਨੇ ਇਹਦੀ ਰੇਟ ਤੈਅ ਕੀਤਾ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ। ਜਿਹੜੇ ਭਰਾ ਨੂੰ ਇਹ ਵੱਛੀ ਚੰਗੀ ਲੱਗੂਗੀ, ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚਲਾ ਦੂੰਗਾ, ਉਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਆ। ਆ ਬਾਈ, ਨਾਮ ਕੀ ਆ ਆਪਣਾ? ਠੀਕ ਹੈ, ਅਮਰ ਸਿੰਘ ਸਨ of Gurdev Singh Gill. ਅਮਰ, ਠੀਕ ਆ ਵੀਰੇ। ਇਹ ਤਿੰਨ ਚਾਰ ਘਰ ਹੀ ਇਹ ਗਿੱਲਾਂ ਦੇ ਬਾਈ ਹੁਣਿਆਂ ਦੇ, ਤੇ ਬਾਈ ਅਮਰ ਸਿੰਘ ਸਨ of Gurdev Singh Gill ਬਾਈ ਦੇ ਘਰੇ ਇਹ ਵੈੜ ਖੜੀ ਆ। ਜਿਹੜੇ ਭਰਾ ਨੂੰ ਇਹ ਚਾਹੀਦੀ ਆ, ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਬਹੁਤ ਸੋਹਣਾ ਢਾਂਚਾ ਵਾ, ਬਹੁਤ ਸੋਹਣਾ ਇਹਦਾ ਸਰੀਰ ਆ, ਪ੍ਰਿੰਟ ਵਾਈਜ਼ ਨਸਲ ਵਾਈਜ਼ ਪੂਰੀ ਚੰਗੀ ਆ। ਹਫਤੇ ਤੋਂ 10 ਦਿਨ ਇਹਦੇ ਸੂਣ ਦੇ ਵਿੱਚ ਬਾਕੀ। 18 ਕਿਲੋ ਦੁੱਧ ਪਹਿਲੇ ਸੂਏ ਨੇ ਦਿੱਤਾ ਹੋਇਆ ਮਿੱਤਰੋ। ਜਿਹੜੇ ਭਰਾ ਨੂੰ ਚੰਗੀ ਲੱਗਦੀ ਆ, ਸੰਪਰਕ ਕਰ ਲਿਓ। 65,000 ਰੁਪਏ ਇਹਦਾ ਮੁੱਲ ਆ।